Att jatt sohi ਜੋ ਅਕਸਰ ਹੀ ਪੰਜਾਬ ਦੇ ਮੁੱਦਿਆਂ ਉੱਪਰ ਗੱਲ ਕਰਦਾ ਗਾ, ਸਿੱਖੀ ਧਰਮ ਬਾਰੇ ਬੋਲਦਾ ਹੁੰਦਾ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ Att jatt sohi ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਪਈ ਆ, ਜਿਸ ਦੇ ਵਿੱਚ ਉਹ ਇੱਕ ਬਜ਼ੁਰਗ ਔਰਤ ਦੇ ਉੱਪਰ ਹੱਥ ਚੱਕਦਾ ਪਿਆ ਗਾ ਤੇ ਉਸਦੇ ਕੇਸ ਖੋਲ੍ਹ ਦਿੰਦਾ ਗਾ, ਜੋ ਕਲਿੱਪ ਵੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ Att jatt sohi ਇੱਕ ਔਰਤ ਨੂੰ ਧੱਕੇ ਮਾਰਦਾ ਪਿਆ ਗਾ ਤੇ ਲੋਕਾਂ ਦੁਆਰਾ ਕਿਹਾ ਜਾ ਰਿਹਾ ਹੈਗਾ ਕਿ ਇਹ ਸੋਸ਼ਲ ਮੀਡੀਆ ਦੇ ਉੱਪਰ ਤਾਂ ਬਹੁਤ ਸਿਆਣੇ ਬਣਦੇ ਨੇ ਤੇ ਸਿੱਖ ਧਰਮ ਦੀ ਇੱਜ਼ਤ ਕਰਨ ਵਾਲੇ ਬਣਦੇ ਨੇ, ਪਰ ਹੁਣ ਇੱਥੇ ਤੇ ਹੁਣ ਇੱਕ ਔਰਤ ਦੇ ਉੱਪਰ ਹੱਥ ਚੱਕਿਆ ਜਾ ਰਿਹਾ ਹੈਗਾ ਤੇ ਨਾਲ ਦੀ ਨਾਲ ਉਸਦੀ ਕੇਸਾਂ ਦੀ ਬੇਅਦਬੀ ਕੀਤੀ ਜਾ ਰਹੀ ਹੈਗੀ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ ਕਿ ਇੱਥੇ Att jatt sohi ਨੇ ਜੋ ਕੀਤਾ ਉਹ ਸਹੀ ਕੀਤਾ ਜਾਂ ਗਲਤ। ਲੋਕ ਕੀ ਕਹਿੰਦੇ ਪਏ ਨੇ, ਤੁਸੀਂ ਕਮੈਂਟ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ ਹੋ। ਲਿਖਿਆ ਜਾ ਰਿਹਾ ਹੈ ਕਿ ਇੱਕ ਪਾਸੇ ਤਾਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਸਿੱਖ ਧਰਮ ਦੀ ਗੱਲ ਕਰਦੇ ਹਾਂਗੇ ਤੇ ਦੂਜੇ ਪਾਸੇ ਆਪਾਂ ਨਾਰਮਲ ਜਿਹੇ ਘਰੇਲੂ ਕਲੇਸ਼ਾਂ ਦੇ ਵਿੱਚ ਇੱਕ ਹੱਥਾਪਾਈ ਕਰਦੇ ਪਏ ਆਂਗੇ, ਇਹਨਾਂ ਨੂੰ ਆਪਾਂ ਬੈਠ ਕੇ ਵੀ ਸੁਲਝਾ ਸਕਦੇ ਆਂਗੇ। ਤੇ ਇਹ ਤਾਂ ਦੋਗਲਾਪਣ ਹੋ ਗਿਆ ਕਿ ਇੱਕ ਪਾਸੇ ਤਾਂ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਚੰਗੇ ਬਣਦੇ ਪਏ ਹਾਂ ਤੇ ਦੂਜੇ ਪਾਸੇ ਆਪਾਂ ਗਲਤ ਕੰਮ ਕਰਦੇ ਪਏ ਹਾਂ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।